ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੋਨ ਜਾਂ ਫਿਰ ਕਰਜ਼ਾ ਖਤਮ ਕਰਨ ਦਾ ਇੱਕ ਮਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ, ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਰਜ਼ੇ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸਾਧ ਸੰਗਤ ਜੀ, ਅਕਸਰ ਹੀ ਬਹੁਤ ਸਾਰੇ ਲੋਕਾਂ ਤੋਂ ਅਸੀਂ ਸੁਣਦੇ ਹਾਂ ਕਿ ਉਹਨਾਂ ਦਾ ਮਨ ਬੜਾ ਉਦਾਸ ਹੈ, ਦੁਖੀ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਦੁੱਖ ਹਨ, ਕਲੇਸ਼ ਹਨ, ਕਿਉਂਕਿ ਉਹਨਾਂ ਦੀ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ ਕਰਜ਼ਾ ਉਤਾਰਦਿਆਂ। ਕਰਜ਼ੇ ਦੀ ਸਮੱਸਿਆ ਉਹਨਾਂ ਨੂੰ ਬਹੁਤ ਹੀ ਤੰਗ ਪਰੇਸ਼ਾਨ ਕਰਦੀ ਰਹਿੰਦੀ ਹੈ। ਇਸ ਦੇ ਨਾਲ ਕਈ ਵਾਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਦੋਂ ਅਸੀਂ ਕਰਜ਼ਾ ਲੈ ਲਿਆ ਜਾਂ ਫਿਰ ਮਜਬੂਰੀ ਕਰਕੇ ਲਿਆ ਜਾਂ ਫਿਰ ਘਰ ਦੇ ਵਿੱਚ ਬਿਮਾਰੀ ਜਾਂ ਕੋਈ ਮੁਸ਼ਕਲ ਆ ਜਾਂਦੀ ਹੈ, ਸਾਡੇ ਘਰ ਦੇ ਹਾਲਾਤ ਬਿਲਕੁਲ ਖਰਾਬ ਹੋ ਗਏ ਹਨ, ਹੁਣ ਅਸੀਂ ਕਰਜ਼ੇ ਨੂੰ ਉਤਾਰ ਵੀ ਨਹੀਂ ਪਾਉਂਦੇ ਕਿਉਂਕਿ ਸਾਡੀ ਇਨਕਮ ਬਹੁਤ ਘੱਟ ਹੈ, ਕਾਰੋਬਾਰ ਕੋਈ ਨਹੀਂ ਹੈ। ਕਿਉਂਕਿ ਜਦੋਂ ਕਰਜ਼ਾ ਕੋਈ ਨਾ ਕੋਈ ਕਿਸੇ ਨਾ ਕਿਸੇ ਚੀਜ਼ 'ਤੇ ਮਨੁੱਖ ਲੈਂਦਾ ਹੈ ਤਾਂ ਉਹ ਚੀਜ਼ ਵੀ ਹੱਥੋਂ ਨਿਕਲ ਜਾਂਦੀ ਹੈ, ਕਰਜ਼ਾ ਵੀ ਫਿਰ ਨਹੀਂ ਉਤਰਦਾ। ਇਸ ਦੇ ਨਾਲ ਨਾਲ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੋ ਸਾਡਾ ਥੋੜ੍ਹਾ ਬਹੁਤ ਕਾਰੋਬਾਰ ਸੀ ਪਰ ਉੱਥੋਂ ਵੀ ਸਾਨੂੰ ਇਨਕਮ ਨਹੀਂ ਆਉਂਦੀ, ਉਹਦੇ ਵਿੱਚ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪਤਾ ਨਹੀਂ ਲੱਗਦਾ ਕਿੱਥੇ ਖਰਚ ਹੋ ਜਾਂਦਾ ਹੈ, ਉਸ ਦੇ ਬਾਰੇ ਬਿਲਕੁਲ ਵੀ ਪਤਾ ਨਹੀਂ ਲੱਗਦਾ। ਇਸੇ ਤਰ੍ਹਾਂ ਉਹਨਾਂ ਦੀਆਂ ਇਹ ਸਮੱਸਿਆਵਾਂ ਫਿਰ ਵੱਧਦੀਆਂ ਜਾਂਦੀਆਂ ਹਨ। ਪੈਸਾ ਮੰਗਣ ਵਾਲੇ ਲੋਕ ਸਾਡੇ ਘਰ ਦੇ ਵਿੱਚ ਆਉਂਦੇ ਹਨ। ਦੇਖੋ, ਜੇਕਰ ਆਪਾਂ ਗੱਲ ਕਰੀਏ ਕਿ ਆਪਾਂ ਕਿਸੇ ਤੋਂ ਪੈਸਾ ਉਧਾਰ ਲਿਆ, ਉਧਾਰ ਆਪਾਂ ਲੈ ਲਿਆ, ਪਰ ਜਦੋਂ ਆਪਾਂ ਪੈਸੇ ਵਾਪਸ ਨਹੀਂ ਕੀਤੇ ਤਾਂ ਉਹ ਵਿਅਕਤੀ ਆਪਣੇ ਪੈਸੇ ਮੰਗਣ ਦੇ ਲਈ ਆਵੇਗਾ ਜ਼ਰੂਰ। ਇਸ ਸਮੇਂ ਸਾਡੀ ਮਜਬੂਰੀ ਹੁੰਦੀ ਹੈ, ਉਹ ਗੱਲ ਵੱਖਰੀ ਹੈ, ਪਰ ਆਪਾਂ ਦੂਸਰੇ ਵਿਅਕਤੀ ਨੂੰ ਗਲਤ ਨਹੀਂ ਕਹਿ ਸਕਦੇ ਕਿ ਉਹ ਸਾਡੇ ਘਰ ਦੇ ਵਿੱਚ ਕਿਉਂ ਪੈਸੇ ਮੰਗਣ ਦੇ ਲਈ ਆਇਆ ਹੈ। ਇਸ ਕਰਕੇ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਉਹਨਾਂ ਲੋਕਾਂ ਦੇ ਲਈ ਜੋ ਕਰਜ਼ੇ ਤੋਂ ਪਰੇਸ਼ਾਨ ਹਨ ਜਾਂ ਫਿਰ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਪੈਸੇ ਨੂੰ ਰੋਕ ਲੱਗ ਜਾਂਦੀ ਹੈ। ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਅਸੀਂ ਉਪਾਅ ਲੈ ਕੇ ਆਏ ਹਾਂ ਉਹ ਤਿੰਨ ਹਨ। ਜੇਕਰ ਤੁਸੀਂ ਇਹਨਾਂ ਤਿੰਨ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲੈਂਦੇ ਹੋ, ਇਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪੈਸਿਆਂ ਦੇ ਉੱਪਰ ਰੋਕ ਲੱਗੀ ਹੋਈ ਹੈ ਜਾਂ ਕਿਸੇ ਦਾ ਕੀਤਾ ਕਰਵਾਇਆ ਹੈ ਤਾਂ ਉਹ ਤੁਰੰਤ ਹੀ ਹਟ ਜਾਵੇਗਾ, ਜਾਂ ਕਿਸੇ ਦੀ ਲਗਾਈ ਹੈ ਤਾਂ ਉਹ ਤੁਰੰਤ ਹੀ ਹਟ ਜਾਵੇਗੀ। ਇਸ ਦੇ ਨਾਲ ਨਾਲ ਤੁਹਾਡੇ ਇਸ ਦੇ ਨਾਲ ਨਾਲ ਤੁਹਾਡੇ ਧਨ ਦੇ ਕੋਈ ਹੀਲੇ ਵਸੀਲੇ ਬਣ ਜਾਣਗੇ, ਕੋਈ ਸੋਰਸ ਬਣ ਜਾਵੇਗਾ, ਜਿਸ ਨਾਲ ਤੁਹਾਡੇ ਘਰ ਵਿੱਚ ਜਿੰਨਾ ਤੁਹਾਡੇ ਉੱਪਰ ਕਰਜ਼ਾ ਚੜ੍ਹਿਆ ਹੋਇਆ ਉਹ ਜਲਦੀ ਤੋਂ ਜਲਦੀ ਹਟ ਜਾਵੇਗਾ। ਸੰਗਤ ਜੀ, ਇਸ ਦੇ ਨਾਲ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਕੋਈ ਜੇ ਤੁਸੀਂ ਸੋਚੋ ਕਿ ਰਾਤੋਂ ਰਾਤ ਜਾਦੂ ਹੋ ਜਾਵੇਗਾ, ਉਹ ਨਹੀਂ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਹੋਵੇਗਾ। ਇਸ ਦੇ ਨਾਲ ਜਿੰਨਾ ਤੁਸੀਂ ਵਿਸ਼ਵਾਸ ਰੱਖੋਗੇ, ਹੌਲੀ ਹੌਲੀ ਕਰਕੇ ਜਿਹੜਾ ਤੁਹਾਡਾ ਕਰਜ਼ਾ ਹੈ ਉਹ ਦੂਰ ਹੋਵੇਗਾ, ਜਿਹੜੀ ਪੈਸੇ ਦੀ ਰੋਕ ਲੱਗੀ ਹੈ ਉਹ ਦੂਰ ਹੋਵੇਗੀ। ਇਸੇ ਤਰ੍ਹਾਂ ਜਿਹੜੇ ਅਸੀਂ ਤਿੰਨ ਉਪਾਅ ਕਰਨੇ ਹਨ, ਉਹ ਅਸੀਂ ਕਿਵੇਂ ਕਰਨੇ ਹਨ, ਕਿਹੜੀ ਵਿਧੀ ਨਾਲ ਕਰਨੇ ਹਨ ਤੇ ਕਿਹੜੇ ਤਰੀਕੇ ਨਾਲ ਕਰਨ ਦੇ ਨਾਲ ਅਸੀਂ ਉਹ ਉਪਾਅ ਦਾ ਲਾਭ ਉਠਾ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਕਰਜ਼ੇ ਤੋਂ ਅਕਸਰ ਹੀ ਪਰੇਸ਼ਾਨ ਰਹਿੰਦੇ ਹਨ, ਇਸ ਲਈ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਪਹਿਲੇ ਉਪਾਅ ਦੀ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ ਕਿ ਜਿਹੜਾ ਸਮੁੰਦਰੀ ਨਮਕ ਹੁੰਦਾ ਹੈ ਜਾਂ ਫਿਰ ਆਪਾਂ ਉਸ ਨੂੰ ਬੋਲ ਸਕਦੇ ਹਾਂ ਕਿ ਸੈਦਾ ਨਮਕ, ਇਸ ਨਮਕ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਹਥੇਲੀ ਦੇ ਉੱਤੇ ਸੱਜੇ ਹੱਥ ਵਿੱਚ ਨਮਕ ਭਰ ਕੇ ਉਸ ਤਲੀ ਨੂੰ ਬੰਦ ਕਰ ਲੈਣਾ ਹੈ। ਮੁੱਠੀ ਬੰਦ ਕਰ ਲੈਣੀ ਹੈ, ਪਰ ਪੂਰੀ ਚੰਗੀ ਤਰ੍ਹਾਂ। ਜੇਕਰ ਤੁਸੀਂ ਇਸ ਤਰੀਕੇ ਨਾਲ ਨਹੀਂ ਕਰ ਸਕਦੇ ਤਾਂ ਉਸ ਨਮਕ ਨੂੰ ਤੁਸੀਂ ਪਹਿਲਾਂ ਥਾਲੀ ਦੇ ਵਿੱਚ ਪਾ ਲਵੋ ਤੇ ਥਾਲੀ ਦੇ ਵਿੱਚ ਤੁਸੀਂ ਮੁੱਠੀ ਭਰ ਕੇ ਸੱਜੇ ਹੱਥ ਵਾਲੀ ਤੇ ਉਸ ਨੂੰ ਪੂਰੀ ਚੰਗੀ ਤਰ੍ਹਾਂ ਬੰਦ ਕਰਕੇ ਤੁਸੀਂ ਉਸ ਨਮਕ ਵਾਲੀ ਮੁੱਠੀ ਨੂੰ ਆਪਣੇ ਸਿਰ ਤੋਂ ਲੈ ਕੇ ਪੈਰਾਂ ਤੱਕ 7 ਵਾਰ ਵਾਰ ਲੈਣਾ ਹੈ। ਕਿਹੜੀ ਸਾਈਡ ਹੈ? ਐਂਟੀ ਕਲੋਕਵਾਈਜ਼ ਤੁਸੀਂ ਉਸ ਨਮਕ ਨੂੰ ਵਾਰਨਾ ਹੈ। ਇਸ ਨਮਕ ਨੂੰ ਆਪਣੇ ਉੱਪਰੋਂ ਵਾਰਦੇ ਸਮੇਂ ਥੋੜ੍ਹਾ ਬਹੁਤ ਨਮਕ ਤੁਹਾਡੇ ਉੱਪਰ ਗਿਰ ਸਕਦਾ ਹੈ, ਪਰ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਇਸ ਤਰੀਕੇ ਦੇ ਨਾਲ ਇਸ ਨਮਕ ਨੂੰ 7 ਵਾਰ ਆਪਣੇ ਉੱਪਰੋਂ ਵਾਰ ਕੇ ਤੁਸੀਂ ਇਸ ਨਮਕ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਦਿਨ ਸ਼ਨੀਵਾਰ ਨੂੰ ਇਹ ਉਪਾਅ ਕਰਨਾ ਹੈ। ਇਸ ਦੇ ਨਾਲ ਇਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਸੂਰਜ ਛੁਪਣ ਤੋਂ ਪਹਿਲਾਂ ਕਰਨਾ ਹੈ। ਸ਼ਨੀਵਾਰ ਦੇ ਦਿਨ ਤੇ ਸੂਰਜ ਛਿਪਣ ਤੋਂ ਪਹਿਲਾਂ ਕਰਨਾ ਤੇ ਸ਼ਾਮ ਦੇ ਸਮੇਂ ਇਸ ਤਰੀਕੇ ਦੇ ਨਾਲ ਜਿਹੜਾ ਨਮਕ ਤੁਸੀਂ ਆਪਣੇ ਸਿਰ ਦੇ ਉੱਪਰੋਂ ਵਾਰ ਕੇ ਉਸ ਮੁੱਠੀ ਨਮਕ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ ਥੋੜ੍ਹੀ ਦੂਰੀ ਤੇ ਲੈ ਕੇ ਜਾਣਾ ਤੇ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਜਾਣਾ ਜਿਹੜੀ ਜਗ੍ਹਾ ਥੋੜ੍ਹੀ ਜਿਹੀ ਮਿੱਟੀ ਹੋਵੇ, ਪੋਲੀ ਜਿਹੀ, ਕਹਿਣ ਤੋਂ ਭਾਵ ਕਿ ਸਖਤ ਮਿੱਟੀ ਨਾ ਹੋਵੇ। ਜੇਕਰ ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ, ਕਿ ਜਿਹੜਾ ਨਮਕ ਹੈ ਤੁਹਾਡੀ ਮੁੱਠੀ ਵਿੱਚ, ਤੁਸੀਂ ਉਸ ਨਮਕ ਨੂੰ ਜਿਵੇਂ ਆਪਾਂ ਛਿੜਕਦੇ ਹਾਂ ਉੱਥੇ ਛਿੜਕਾਉਣਾ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਕਈ ਲੋਕ ਸੋਚ ਲੈਂਦੇ ਹਨ ਕਿ ਅਸੀਂ ਇਸ ਤਰੀਕੇ ਦੇ ਨਾਲ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਮਿੱਟੀ ਦੇ ਉੱਪਰ ਨਮਕ ਛਿੜਕਾਂਗੇ ਤਾਂ ਲੋਕ ਦੇਖ ਕੇ ਸਾਡੇ ਬਾਰੇ ਕੀ ਸੋਚਣਗੇ। ਤਾਂ ਉਹਨਾਂ ਦੇ ਲਈ ਦੂਸਰੀ ਆਪਸ਼ਨ ਹੈ ਕਿ ਉਹ ਕਿਸੇ ਦਰਖਤ ਦੇ ਨੀਚੇ ਜੋ ਆਲੇ ਦੁਆਲੇ ਮਿੱਟੀ ਹੁੰਦੀ ਹੈ, ਉੱਥੇ ਉਸ ਨਮਕ ਨੂੰ ਛਿੜਕ ਕੇ ਪਾ ਕੇ ਆ ਸਕਦੇ ਹਨ। ਇਸ ਨਮਕ ਨੂੰ ਛਿੜਕਣ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਜਾਣਾ। ਇੱਕ ਗੱਲ ਦਾ ਖਾਸ ਧਿਆਨ ਰੱਖਣਾ ਕਿ ਤੁਸੀਂ ਜਾਂਦੇ ਸਮੇਂ ਕਿਸੇ ਦੇ ਕੋਲ ਰਸਤੇ ਵਿੱਚ ਰੁਕਣਾ ਨਹੀਂ, ਗੱਲਬਾਤ ਨਹੀਂ ਕਰਨੀ, ਨਾ ਹੀ ਆਉਂਦੇ ਸਮੇਂ ਘਰ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਹੱਥ ਮੂੰਹ ਧੋ ਲੈਣਾ ਹੈ। ਧੋ ਕੇ ਆਪਣੇ ਕੰਮਕਾਜ ਜੋ ਵੀ ਤੁਸੀਂ ਕਰਨਾ ਹੈ ਉਹ ਤੁਸੀਂ ਕਰ ਲੈਣਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਵਾਪਸ ਘਰ ਦੇ ਵਿੱਚ ਆਉਣਾ ਹੈ, ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਵਾਪਸ ਘਰ ਦੇ ਵਿੱਚ ਆਉਣਾ ਤਾਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ, ਬਸ ਇੰਨਾ ਹੀ ਉਪਾਅ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੇਖੋਗੇ ਕਿ ਜਿਹੜੀ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਰੋਕ ਲੱਗ ਗਈ ਉਹ ਦੂਰ ਹੋਵੇਗੀ। ਇਸੇ ਨਾਲ ਨਾਲ ਜਿਹੜਾ ਤੁਹਾਡੇ ਸਿਰ ਦੇ ਉੱਪਰ ਕਾਫੀ ਕਰਜ਼ਾ ਚੜ੍ਹ ਚੁੱਕਿਆ ਹੈ ਉਹ ਵੀ ਦੂਰ ਹੋਵੇਗਾ। ਇਹ ਸੀ ਪਹਿਲਾ ਉਪਾਅ ਤੇ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੇ ਬਾਰੇ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਚਾਹੀਦਾ ਹੈ ਕਾਲਾ ਜਾਮਣ। ਇੱਕ ਤਾਂ ਹੁੰਦਾ ਹੈ ਗੁਲਾਬ ਜਾਮਣ, ਇੱਕ ਥੋੜ੍ਹੇ ਜਿਹੇ ਬਰਾਊਨ ਕਲਰ ਦੇ ਵਿੱਚ ਹੁੰਦਾ ਹੈ, ਉਹ ਨਹੀਂ, ਇੱਕ ਕਾਲਾ ਜਾਮਣ ਹੁੰਦਾ ਹੈ। ਤੁਸੀਂ ਇਹ ਸੁਣ ਕੇ ਇੱਕਦਮ ਹੈਰਾਨ ਰਹਿ ਜਾਓਗੇ ਕਿਉਂਕਿ ਇਹ ਜਿਹੜੇ ਉਪਾਅ ਟੋਟਕੇ ਨੇ ਇਹ ਸਾਡੇ ਘਰ ਦੇ ਵਿੱਚ ਪਈਆਂ ਹੋਈਆਂ ਚੀਜ਼ਾਂ ਦੇ ਨਾਲ ਕੀਤੇ ਜਾਂਦੇ ਨੇ ਕਿ ਜਿਹੜੀਆਂ ਸਾਡੇ ਘਰ ਦੇ ਵਿੱਚ ਪਈਆਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਐਨਰਜੀ ਹੁੰਦੀ ਹੈ। ਇਸੇ ਤਰ੍ਹਾਂ ਜਿਹੜਾ ਪੂਰਾ ਕਾਲਾ ਹੁੰਦਾ ਹੈ ਉਸ ਨੂੰ ਕਾਲਾ ਜਾਮਣ ਕਹਿੰਦੇ ਹਨ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਉਸ ਦੀ ਜ਼ਰੂਰਤ ਕਾਲਾ ਜਾਮਣ ਲੈ ਕੇ ਤੁਸੀਂ ਕੀ ਕਰਨਾ ਕਿ ਉਸ ਵਿਅਕਤੀ ਨੂੰ ਇਹ ਕਾਲਾ ਜਾਮਣ ਨੂੰ ਖਿਲਾਉਣਾ ਹੈ ਕਿ ਜਿਹੜਾ ਵਿਅਕਤੀ ਅੱਖਾਂ ਤੋਂ ਅੰਨ੍ਹਾ ਹੁੰਦਾ, ਜਿਸ ਨੂੰ ਦਿਖਾਈ ਨਹੀਂ ਦਿੰਦਾ। ਜੇਕਰ ਤੁਸੀਂ ਇਹ 11 ਬੰਦਿਆਂ ਨੂੰ, 11 ਵਿਅਕਤੀਆਂ ਨੂੰ ਖਵਾ ਸਕਦੇ ਹੋ ਤਾਂ ਬਹੁਤ ਜ਼ਿਆਦਾ ਬੈਸਟ ਹੈ। ਖਵਾਉਣ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਕਰਨ ਦੇ ਨਾਲ ਤੁਹਾਡੇ ਸਿਰ ਤੋਂ ਕਰਜ਼ਾ ਇਸ ਤਰ੍ਹਾਂ ਉਤਰ ਜਾਵੇਗਾ ਜਿਵੇਂ ਬਰਫ਼ ਪਿਘਲ ਜਾਂਦੀ ਹੈ। ਪਰ ਤੁਸੀਂ ਕੀ ਸੋਚੋਗੇ ਕਿ ਹੁਣ 11 ਬੰਦੇ ਕਿੱਥੋਂ ਲੱਭੀਏ ਜੋ ਕਿ ਨੇਤਰਹੀਣ ਹੋਣ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ, ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਹੁੰਦਾ। ਤੇ ਇਸ ਦੇ ਲਈ ਤੁਸੀਂ ਕੋਈ ਸੰਸਥਾ ਵੀ ਦੇਖ ਸਕਦੇ ਹੋ ਕਿ ਜਿੱਥੇ ਨੇਤਰਹੀਣ ਬੱਚੇ ਹੋਣ ਜਾਂ ਕੋਈ ਵਿਅਕਤੀ ਹੋਣ ਜਿਨ੍ਹਾਂ ਤੁਸੀਂ ਉੱਥੇ ਲਿਜਾ ਕੇ ਇਹ ਖਵਾ ਸਕਦੇ ਹੋ। ਇਸ ਟੋਟਕੇ ਦੇ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਨੂੰ ਕਰਨਾ ਹੈ ਤੇ ਜਿੰਨਾ ਜ਼ਿਆਦਾ ਤੁਸੀਂ ਇਸ ਉਪਾਅ ਨੂੰ ਟੋਟਕੇ ਨੂੰ ਰਿਪੀਟ ਕਰੋਗੇ, ਕਿਉਂਕਿ ਉਸ ਉਪਾਅ ਨੂੰ ਤੁਸੀਂ ਰਿਪੀਟ ਕਰ ਸਕਦੇ ਹੋ, ਜਿੰਨਾ ਜ਼ਿਆਦਾ ਕਰੋਗੇ ਉਨਾ ਹੀ ਤੁਹਾਡੇ ਲਈ ਬੈਸਟ ਹੈ। ਪਰ ਇਸ ਗੱਲ ਦਾ ਧਿਆਨ ਰੱਖਣਾ, ਸ਼ਨੀਵਾਰ ਦੇ ਦਿਨ ਸੂਰਜ ਛਿਪਣ ਤੋਂ ਪਹਿਲਾਂ ਜੋ ਅਸੀਂ ਤੁਹਾਨੂੰ ਪਹਿਲਾਂ ਉਪਾਅ ਦੱਸਿਆ ਨਮਕ ਵਾਲਾ, ਉਸ ਨੂੰ ਤੁਸੀਂ ਸਿਰਫ ਇੱਕ ਵਾਰ ਹੀ ਕਰਨਾ ਹੈ। ਪਰ ਇਹ ਜਿਹੜਾ ਉਪਾਅ ਹੈ ਇਸ ਨੂੰ ਤੁਸੀਂ ਰਿਪੀਟ ਕਰ ਸਕਦੇ ਹੋ ਜਿੰਨਾ ਵੀ ਚਾਹੋ। ਹੁਣ ਸਾਡੇ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ ਕਿ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਮਹਾ ਉਪਾਅ ਹੈ। ਇਸ ਨੂੰ ਕਰਨ ਦੇ ਲਈ ਤੁਹਾਨੂੰ ਮਿੱਟੀ ਦਾ ਕੋਈ ਬਰਤਨ ਚਾਹੀਦਾ ਹੈ। ਜਿਵੇਂ ਆਪਣੇ ਘਰ ਦੇ ਵਿੱਚ ਇੱਕ ਘੜਾ ਹੁੰਦਾ ਹੈ ਜੋ ਅਸੀਂ ਪਾਣੀ ਦੇ ਨਾਲ ਭਰਦੇ ਹਾਂ, ਉਸ ਦਾ ਜਿਹੜਾ ਸਾਈਜ਼ ਹੈ ਉਹ ਥੋੜ੍ਹਾ ਵੱਡਾ ਹੁੰਦਾ ਹੈ ਤੇ ਤੁਸੀਂ ਉਸ ਤੋਂ ਛੋਟੇ ਸਾਈਜ਼ ਦਾ ਲੈ ਸਕਦੇ ਹੋ। ਜੇਕਰ ਤੁਸੀਂ ਇਹ ਲੈ ਸਕਦੇ ਹੋ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਕੁੱਕਰ ਹੁੰਦਾ ਇੱਕ, ਤੇ ਅਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹਾਂ, ਮਿੱਟੀ ਦਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਜੋ ਵੀ ਤੁਸੀਂ ਮਿੱਟੀ ਦਾ ਬਰਤਨ ਲਓਗੇ, ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪਾਉਣਾ ਹੈ 1 ਰੁਪਏ ਦਾ ਸਿੱਕਾ। 1 ਰੁਪਏ ਦਾ ਸਿੱਕਾ ਪਾਉਣ ਤੋਂ ਬਾਅਦ ਦੇ ਵਿੱਚ ਜੋ ਵੀ ਆਪਣੇ ਘਰ ਦੇ ਵਿੱਚ ਪਾਣੀ ਪੀਂਦੇ ਹਾਂ, ਕਹਿਣ ਤੋਂ ਭਾਵ ਕਿ ਸਾਫ਼ ਪਾਣੀ ਜੋ ਹੁੰਦਾ ਹੈ ਪੀਣ ਵਾਲਾ, ਉਸ ਦੇ ਨਾਲ ਉਸ ਬਰਤਨ ਨੂੰ ਜੋ ਤੁਸੀਂ ਮਿੱਟੀ ਦਾ ਲਿਆ ਉਸ ਨੂੰ ਭਰ ਦੇਣਾ ਹੈ। ਭਰਨ ਤੋਂ ਬਾਅਦ ਦੇ ਵਿੱਚ ਉਸ ਬਰਤਨ ਨੂੰ ਤੁਸੀਂ ਆਪਣੇ ਹੱਥਾਂ ਦੇ ਨਾਲ ਮਤਲਬ ਕਿ ਬੰਦ ਕਰਕੇ ਫੇਸ ਦੇ ਕੋਲ ਰੱਖ ਲੈਣਾ ਹੈ ਤੇ ਜਿਵੇਂ ਕਿ ਆਪਣੇ ਹੱਥਾਂ ਦੇ ਨਾਲ ਸਾਈਡਾਂ ਤੋਂ ਤੁਸੀਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਣੇ ਫੇਸ ਨੇੜੇ ਲਿਜਾ ਕੇ ਉਸ ਪਾਣੀ ਦੇ ਵਿੱਚ ਤੁਸੀਂ ਆਪਣੇ ਫੇਸ ਨੂੰ ਦੇਖਣਾ ਹੈ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਕੀ ਕਰੋਗੇ ਕਿ ਇਸ ਤਰ੍ਹਾਂ ਕਰਦੇ ਸਮੇਂ ਤੁਸੀਂ ਆਪਣੇ ਪਰਮਾਤਮਾ ਨੂੰ ਯਾਦ ਕਰਨਾ, ਜਿਹੜੇ ਤੁਸੀਂ ਵਾਹਿਗੁਰੂ, ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਜੇ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਤੁਸੀਂ ਅਰਦਾਸ ਕਰਨੀ ਹੈ। ਅਰਦਾਸ ਕਰਨ ਦੇ ਤਰੀਕੇ ਨਾਲ ਇਸ ਤਰੀਕੇ ਨਾਲ ਕਰਨੀ ਕਿ ਤੁਸੀਂ ਜਿਵੇਂ ਇੱਕ ਟਾਈਮਿੰਗ ਸੋਚ ਲੈਣੀ ਹੈ, ਇੱਕ ਟਾਈਮ ਰੱਖ ਲੈਣਾ, ਜਿਵੇਂ 2 ਮਹੀਨਿਆਂ ਜਾਂ 3 ਮਹੀਨਿਆਂ ਦੇ ਵਿੱਚ ਸਾਡਾ 2 ਲੱਖ ਜਾਂ ਲੱਖ ਰੁਪਏ ਦਾ ਕਰਜ਼ਾ ਜਿਹੜਾ ਉਹ ਦੂਰ ਹੋ ਜਾਵੇ। ਜਿਵੇਂ ਕਿ ਤੁਸੀਂ ਟਾਈਮ ਦੀ ਲਿਮਟ ਰੱਖਦੇ ਹੋ, ਉਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਤਲਬ ਕਿ ਪੈਸੇ ਦੀ ਲਿਮਟ ਰੱਖ ਕੇ ਤੇ ਇਸ ਤਰੀਕੇ ਦੇ ਨਾਲ ਤੁਸੀਂ ਨਹੀਂ ਬੋਲਣਾ ਕਿ 2 ਤੋਂ 3 ਮਹੀਨਿਆਂ ਦੇ ਵਿੱਚ ਸਾਡੇ ਤੋਂ 3 ਲੱਖ ਰੁਪਏ ਕਰਜ਼ਾ ਉਤਰ ਜਾਵੇ, ਇਹ ਨਹੀਂ ਬੋਲਣਾ। ਤੁਸੀਂ ਬਸ ਇਸ ਤਰੀਕੇ ਨਾਲ ਬੋਲਣਾ ਹੈ ਕਿ 2 ਤੋਂ 3 ਮਹੀਨਿਆਂ ਦੇ ਵਿੱਚ ਸਾਡਾ 2 ਤੋਂ 3 ਲੱਖ ਰੁਪਏ ਦਾ ਜਿਹੜਾ ਕਰਜ਼ਾ ਉਹ ਉਤਰ ਜਾਵੇ। ਇਸ ਤਰੀਕੇ ਦੇ ਨਾਲ ਤੁਸੀਂ ਬੋਲਣਾ ਆਪਣੇ ਪਰਮਾਤਮਾ ਅੱਗੇ, ਜਿਸ ਨੂੰ ਵੀ ਮੰਨਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰਾਨਾ। 1, 2 ਜਾਂ 3 ਮਹੀਨੇ ਜਿੰਨਾ ਵੀ ਤੁਸੀਂ ਟਾਈਮ ਲਿਮਟ ਰੱਖੀ ਹੋਵੇ, ਸਾਡਾ ਇੰਨਾ ਕਰਜ਼ਾ ਹੈ ਉਹ ਉਤਰ ਗਿਆ ਹੈ, ਜਿਸ ਦੇ ਨਾਲ ਹੁਣ ਸਾਡੇ ਘਰ ਪਰਿਵਾਰ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਸਾਡੇ ਘਰ ਦੇ ਵਿੱਚ ਖੁਸ਼ੀਆਂ ਹਨ, ਤੁਸੀਂ ਸਾਡੇ ਉੱਪਰ ਬਹੁਤ ਕਿਰਪਾ ਤੇ ਮਿਹਰਬਾਨ ਹੋਏ ਹੋ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਜੋ ਵੀ ਤੁਸੀਂ ਮਿੱਟੀ ਦਾ ਬਰਤਨ ਜਾਂ ਭਾਂਡਾ ਜਾਂ ਕੂਕਰ ਜੋ ਵੀ ਲਿਆ ਸੀ, ਉਸ ਨੂੰ ਲੈ ਕੇ ਆਪਣੇ ਘਰ ਤੋਂ ਬਾਹਰ ਕਿਸੇ ਸੁੰਨਸਾਨ ਜਗ੍ਹਾ 'ਤੇ ਚਲੇ ਜਾਣਾ ਹੈ। ਜਾਂਦੇ ਸਮੇਂ ਰਸਤੇ ਦੇ ਵਿੱਚ ਕਿਸੇ ਦੇ ਨਾਲ ਗੱਲ ਨਹੀਂ ਕਰਨੀ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ।
ਇਹ ਜੋ ਵੀ ਉਪਾਅ ਨੇ, ਇਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਹੀ ਕਰਨਾ ਹੈ, ਪਰ ਇਸ ਉਪਾਅ ਨੂੰ ਜਿਵੇਂ ਦੂਸਰੇ ਉਪਾਅ ਸੂਰਜ ਛਿਪਣ ਤੋਂ ਪਹਿਲਾਂ ਕਰਨੇ ਸੀ, ਇਹ ਸੂਰਜ ਛਿਪਣ ਤੋਂ ਬਾਅਦ ਵਿੱਚ ਕਰਨਾ ਹੈ, ਪਰ ਕਰਨਾ ਸ਼ਨੀਵਾਰ ਦੇ ਦਿਨ ਨੂੰ ਹੀ ਹੈ। ਕਹਿਣ ਤੋਂ ਭਾਵ ਕਿ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ 7 ਤੋਂ 8 ਵਜੇ ਵਿੱਚ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਹਾਡੇ ਕੋਲ ਜੋ ਵੀ ਮਿੱਟੀ ਦਾ ਬਰਤਨ, ਜੋ ਵੀ ਤੁਸੀਂ ਪਾਣੀ ਦੇ ਨਾਲ ਭਰਿਆ ਸੀ, ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ ਤੁਸੀਂ ਬਸ ਇਸ ਨੂੰ ਰੱਖ ਕੇ ਆ ਜਾਣਾ। ਪਰ ਕਈ ਲੋਕ ਸੋਚਦੇ ਹਨ ਕਿ ਅਸੀਂ ਇਸ ਤਰੀਕੇ ਦੇ ਨਾਲ ਕਿਸੇ ਸੁੰਨਸਾਨ ਜਗ੍ਹਾ ਦੇ ਵਿੱਚ ਕਿਵੇਂ ਰੱਖ ਕੇ ਆ ਸਕਦੇ ਹਾਂ। ਉਹਨਾਂ ਲਈ ਦੂਸਰੀ ਆਪਸ਼ਨ ਇਹ ਕਿ ਉਹ ਮਿੱਟੀ ਦਾ ਥੋੜ੍ਹਾ ਜਿਹਾ ਗੱਡਾ ਖੋਦ ਕੇ ਉਸ ਵਿੱਚ ਮਿੱਟੀ ਦੇ ਬਰਤਨ ਨੂੰ ਰੱਖ ਕੇ ਉੱਪਰੋਂ ਮਿੱਟੀ ਪਾ ਸਕਦੇ ਨੇ। ਕਹਿਣ ਤੋਂ ਭਾਵ ਕਿ ਇਹ ਉਸ ਬਰਤਨ ਵਾਲਾ ਜੋ ਪਾਣੀ ਹੁੰਦਾ ਹੈ ਉਹ ਕਿਤੇ ਵੀ ਨਹੀਂ ਡੋਲ੍ਹਣਾ, ਇਸ ਕਰਕੇ ਉਸ ਨੂੰ ਤੁਸੀਂ ਇਸ ਤਰ੍ਹਾਂ ਮਿੱਟੀ ਦੇ ਵਿੱਚ ਰੱਖ ਕੇ ਆ ਸਕਦੇ ਹੋ। ਕਹਿਣ ਤੋਂ ਭਾਵ ਬਸ ਇਹ ਕਿ ਉਸ ਪਾਣੀ ਨੂੰ ਅਸੀਂ ਗਿਰਾਉਣਾ ਹੈ, ਨਾ ਕਿ ਡੋਲ੍ਹਣਾ। ਇਸ ਤਰੀਕੇ ਦੇ ਨਾਲ ਇਹ ਸੀ ਸਾਡਾ ਤੀਸਰਾ ਉਪਾਅ। ਜੇਕਰ ਤੁਸੀਂ ਇਹਨਾਂ ਤਿੰਨਾਂ ਉਪਾਅ ਨੂੰ ਕਰ ਸਕਦੇ ਹੋ ਜਾਂ ਬਹੁਤ ਜ਼ਿਆਦਾ ਤੁਹਾਡੇ ਲਈ ਬਿਹਤਰ ਹੋਣਗੇ। ਤੁਸੀਂ ਦੇਖੋਗੇ ਕਿ ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਬਹੁਤ ਹੀ ਜਲਦੀ ਕਰਜ਼ਾ ਜਿਹੜਾ ਹੈ ਉਤਰ ਜਾਵੇਗਾ, ਪੈਸੇ ਨੂੰ ਲੱਗੀ ਹੋਈ ਰੋਕ ਦੂਰ ਹੋਵੇਗੀ। ਪਰ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਉਪਾਅ ਕਰਨ ਦੇ ਨਾਲ ਕੋਈ ਜਾਦੂ ਤਾਂ ਨਹੀਂ ਹੋਣਾ, ਤੁਹਾਡੇ ਉਪਾਅ ਕਰਨ ਦੇ ਨਾਲ ਰਾਤੋਂ ਰਾਤ ਕਰਜ਼ਾ ਉਤਰ ਜਾਵੇਗਾ। ਇਸ ਚੀਜ਼ ਦੇ ਲਈ ਸਾਡੇ ਵਿੱਚ ਸਬਰ ਹੋਣਾ ਜ਼ਰੂਰੀ ਹੈ, ਕਿਉਂਕਿ ਜਿਵੇਂ ਮਹੀਨੇ 2 ਮਹੀਨੇ ਵਿੱਚ ਤੁਹਾਡਾ ਜਿਹੜਾ ਕਰਜ਼ਾ ਉਹ ਉਤਰ ਜਾਵੇਗਾ ਤੇ ਜਦੋਂ ਇਹ ਉਪਾਅ ਕਰਨ ਦੇ ਨਾਲ ਤੁਹਾਡਾ ਕਰਜ਼ਾ ਉਤਰ ਜਾਵੇਗਾ, ਤੁਸੀਂ ਫ੍ਰੀ ਹੋ ਜਾਓਗੇ, ਤੁਸੀਂ ਇੱਕਦਮ ਖੁਸ਼ ਹੋ ਜਾਓਗੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਵਿਸ਼ਵਾਸ ਰੱਖਣਾ ਹੈ। ਜੇਕਰ ਵਿਸ਼ਵਾਸ ਦੇ ਨਾਲ ਕਰੋਗੇ ਤੁਹਾਨੂੰ ਇਸ ਦਾ ਲਾਭ ਹੋਵੇਗਾ, ਤੁਹਾਡਾ ਜਿੰਨਾ ਵੀ ਕਰਜ਼ਾ ਹੈ ਉਹ ਸਾਰਾ ਉਤਰ ਜਾਵੇਗਾ। ਚਾਰੇ ਪਾਸਿਆਂ ਤੋਂ ਤੁਹਾਡੇ ਘਰ ਦੇ ਵਿੱਚ ਪੈਸੇ ਆਉਣ ਦੇ ਹੀਲੇ ਵਸੀਲੇ ਜਿਹੜੇ ਉਹ ਬਣ ਜਾਣਗੇ। ਇਹਨਾਂ ਉਪਾਅ ਨੂੰ ਕਦੋਂ, ਕਿਹੜੇ ਟਾਈਮ, ਸਮਾਂ, ਦਿਨ ਸਭ ਕੁਝ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਦੇ ਦਿੱਤੀ ਗਈ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।